ਤਾਂ ਖਬਰ ਪੰਜਾਬ ਦੇ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਬੀਆਂ ਦੀ ਅਧਾਰ ਕਾਰਡ ਵਾਲੀ ਬੱਸ ਦੇ ਵਿੱਚ ਕੁਝ ਅਜਿਹਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸਵਾਰੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਮੌਕੇ ਤੇ ਟੀਮ ਨੂੰ ਬੁਲਾ ਕੇ ਜਿਹੜਾ ਉਸ ਦਾ ਰੈਸਕਿਊ ਕਰਾਉਣ ਦੇ ਵਿੱਚ ਜਿਹੜੀਆਂ ਟੀਮ ਲੱਗੀ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਖਬਰ ਜਿਹੜੀ ਬਠਿੰਡਾ ਦੇ ਬੱਸ ਸਟੈਂਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੀਆਰਟੀਸੀ ਦੀ ਇੱਕ ਬੱਸ ਦੇ ਵਿੱਚ ਸੱਪ ਵੜ ਜਾਂਦਾ ਹੈ। ਜਿਵੇਂ ਹੀ ਡਰਾਈਵਰ ਬੱਸ ਨੂੰ ਕਾਊਂਟਰ ਤੱਕ ਲਿਜਾਣ ਦੇ ਵਿੱਚ ਕੋਸ਼ਿਸ਼ ਕਰਦਾ ਹੈ, ਤਾਂ ਉਸਨੇ ਡੈਸ਼ਬੋਰਡ ਤੇ ਇੱਕ ਸੱਪ ਨੂੰ ਦੇਖਿਆ, ਤਾਂ ਉਸ ਤੋਂ ਬਾਅਦ ਜਿਹੜਾ ਰੌਲਾ ਪਾਇਆ ਜਾਂਦਾ ਹੈ ਤੇ ਸਵਾਰੀਆਂ ਜਿਹੜੀਆਂ ਨੇ ਇਸ ਬੱਸ ਦੇ ਵਿੱਚ ਮੌਜੂਦ ਨਹੀਂ ਸੀ, ਕਿਉਂਕਿ ਬੱਸ ਜਿਹੜੀ ਹੈ ਕਾਊਂਟਰ ਤੇ ਲੱਗਣੀ ਸੀ, ਸਾਈਡ ਤੇ ਬੱਸ ਖੜੀ ਸੀ। ਤਾਂ ਅਚਾਨਕ ਉਸ ਦੇ ਵਿੱਚ ਜਿਹੜਾ ਸੱਪ ਵੜ ਜਾਂਦਾ ਹੈ, ਕਿਉਂਕਿ ਮੀਂਹ ਦਾ ਮੌਸਮ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸੱਪ ਨੇ ਉਹ ਬਾਹਰ ਨਿਕਲਦੇ ਵੀ ਦਿਖਾਈ ਦਿੰਦੇ ਨੇ। ਤਾਂ ਇਹ ਜਿਹੜਾ ਸੱਪ ਹੈ ਪੰਜਾਬ ਦੀ ਪੀਆਰਟੀਸੀ ਦੀ ਬੱਸ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਸਵਾਰੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਬੱਸ ਸਟੈਂਡ ਦੇ ਵਿੱਚ ਮੌਜੂਦ ਜਿਹੜੇ ਲੋਕ ਨੇ ਸਾਰੇ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਸੱਪ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ।